ਦੋਸਤੋ, ਪੰਜਾਬ ਦੇ ਵਿੱਚ ਆਏ ਦਿਨ ਨਵੀਆਂ-ਨਵੀਆਂ ਘਟਨਾਵਾਂ ਘਟ ਰਹੀਆਂ ਨੇ। ਅੱਜ ਦੀ ਜਿਹੜੀ ਮੈਂ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਇਹ ਪੰਜਾਬ ਦੀ ਹੈ, ਪੰਜਾਬ ਦੇ ਜ਼ਿਲ੍ਹਾ tarntarn ਦੀ ਹੈ। ਜ਼ਿਲ੍ਹਾ tarntarn ਦੇ ਵਿੱਚ ਪੈਂਦੇ ਪਿੰਡ ਬਾਠ ਦੀ ਹੈ। ਨਾਲ ਨਾਲ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਰਿਹਾ ਹਾਂ। ਦੋਸਤੋ, ਕੀ ਹੋਇਆ, ਪਿੰਡ ਬਾਠ ਦਾ ਰਹਿਣ ਵਾਲਾ ਹਰਮਨਪ੍ਰੀਤ ਕਤਰ ਦੇ ਵਿੱਚ ਡਰਾਈਵਰੀ ਕਰਦਾ ਸੀ। ਉਹਦੀ ਫੇਸਬੁੱਕ ਰਾਹੀਂ ਕਿਸੇ ਨਾਲ ਦੋਸਤੀ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਹਰਮਨਪ੍ਰੀਤ ਉਸ ਲੜਕੀ ਦੇ ਨਾਲ ਗੱਲਬਾਤ ਕਰਦਾ ਰਹਿੰਦਾ ਹੈ। ਗੱਲਬਾਤ ਕਰਨ ਤੋਂ ਬਾਅਦ ਉਹਨਾਂ ਦਾ ਵਿਆਹ ਤੈਅ ਹੋ ਜਾਂਦਾ। ਤਕਰੀਬਨ ਅੱਠ ਸਾਲਾਂ ਬਾਅਦ ਹਰਮਨਪ੍ਰੀਤ ਦਾ ਜਿਹੜਾ ਵਿਆਹ ਸੀਗਾ, ਉਹ ਹਰਪ੍ਰੀਤ ਕੌਰ ਨਾਲ ਹੋਣਾ ਸੀਗਾ, ਜੋ ਕਿ ਉੱਥੋਂ ਦੇ ਨਾਲ ਲੱਗਦੇ ਪਿੰਡ ਦੀ ਹੈ। ਤੇ ਅੱਗੇ ਦੋਸਤੋ, ਹਰਮਨਪ੍ਰੀਤ ਨੇ ਦੱਸਿਆ ਕਿ ਮੈਨੂੰ ਤਕਰੀਬਨ ਅੱਠ ਸਾਲ ਹੋ ਗਏ ਸੀਗੇ ਇਸ ਲੜਕੀ ਦੇ ਨਾਲ ਪਿਆਰ ਕਰਦਿਆਂ ਨੂੰ, ਤੇ ਲਗਾਤਾਰ ਸਾਡੀ ਗੱਲਬਾਤ ਵੀ ਹੁੰਦੀ ਰਹਿੰਦੀ ਸੀ, ਤੇ ਮੈਂ ਕੁਵੈਤ ਦੇ ਵਿੱਚ ਡਰਾਈਵਰੀ ਕਰਦਾ ਸੀਗਾ ਤੇ ਉਸ ਟਾਈਮ ਸਾਡੀ ਗੱਲਬਾਤ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਸਾਡਾ ਵਿਆਹ ਤੈਅ ਹੋ ਗਿਆ ਸੀਗਾ, ਤੇ ਕੁੜੀ ਵਾਲੇ ਜਿਹੜੇ ਸੀਗੇ ਹਰਮਨ ਦੇ ਘਰੇ, ਹਰਮਨਪ੍ਰੀਤ ਦੇ ਘਰੇ ਸ਼ਗਨ ਕਰਨ ਵੀ ਆਏ। ਤਾਂ ਜਦੋਂ ਹਰਮਨ ਉਹਨਾਂ ਦੇ ਘਰੇ ਬਰਾਤ ਲੈ ਕੇ ਜਾਂਦਾ, ਤਾਂ ਉਸ ਤੋਂ ਬਾਅਦ ਜਿਹੜੇ ਲੜਕੀ ਵਾਲੇ ਆ ਉਹ ਆਪਣੀ ਲੜਕੀ ਹਰਮਨਪ੍ਰੀਤ ਦੇ ਨਾਲ ਨਹੀਂ ਤੋਰਦੇ। ਉਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਨੂੰ ਵੀ ਕੰਪਲੇਂਟ ਦਰਜ ਕਰਵਾਈ ਆ ਤਾਂ ਕਿ ਜਿਹੜਾ ਸਾਨੂੰ ਬਣਦਾ ਇਨਸਾਫ ਮਿਲ ਸਕੇ, ਕਿਉਂਕਿ ਬਹੁਤ ਸਾਰੇ ਲੋਕ ਸੋਚਦੇ ਹੋਣਗੇ ਵੀ ਹੋ ਸਕਦਾ ਹਰਮਨਪ੍ਰੀਤ ਨੇ ਦਾਜ ਦਹੇਜ ਦੀ ਮੰਗ ਕੀਤੀ ਹੋਵੇ। ਹਰਮਨਪ੍ਰੀਤ ਖੁਦ ਦੱਸ ਰਿਹਾ ਕਿ ਮੈਂ ਕਿਸੇ ਵੀ ਤਰ੍ਹਾਂ ਦੀ ਕੋਈ ਮੰਗ ਨਹੀਂ ਰੱਖੀ, ਕਿਉਂਕਿ ਮੈਂ ਤਾਂ ਖੁਦ ਬਾਹਰ ਰਹਿੰਦਾ ਸੀਗਾ, ਇਸ ਕਰਕੇ ਮੇਰੀ ਕਿਸੇ ਵੀ ਤਰ੍ਹਾਂ ਦੀ ਕੋਈ ਮੰਗ ਨਹੀਂ ਸੀ ਤੇ ਇਹਨਾਂ ਨੇ ਮੇਰੇ ਨਾਲ ਧੋਖਾਧੜੀ ਕੀਤੀ ਹੈ। ਪੁਲਿਸ ਤੋਂ ਹਰਮਨਪ੍ਰੀਤ ਦੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਵੀ ਇਹ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਹਰਮਨਪ੍ਰੀਤ ਉਸ ਲੜਕੀ ਦੇ ਪਿੰਡ ਬਰਾਤ ਲੈ ਕੇ ਪਹੁੰਚਿਆ ਸੀ, ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ ਜਿਹੜੀ ਲੜਕੀ ਆ ਉਹ ਨਹੀਂ ਤੋਰੀ। ਇਹ ਦੋਸਤੋ ਪੰਜਾਬ ਦੀ ਸੱਚੀ ਘਟਨਾ ਗੀ। ਤੁਹਾਡੀ ਇਸ ਘਟਨਾ ਬਾਰੇ ਕੀ ਵਿਚਾਰ ਨੇ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦਾ ਕਿਸੇ ਨਵੀਂ ਵੀਡੀਓ ਦੇ ਵਿੱਚ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।